ਇੱਦਾਂ ਦੀ ਅਧਿਆਤਮਿਕ ਚਰਚਾ ਵਾਲੀਆਂ ਵੀਡੀਓਜ਼ ਕੋਈ ਇੰਨਾ ਦੇਖਦਾ ਨਹੀਂ।
ਕੁਛ ਇਹ ਸੀ ਕਿ ਨਾ ਉਹਨਾਂ ਨੂੰ ਅਤਾ ਪਤਾ ਕੁਝ ਨਹੀਂ, ਨਾ ਉਹਦੇ ਨਾਲ ਇਹਨੂੰ ਗੱਲ ਲੈਣ ਦਾ, ਨਾ ਆਪਣੇ ਵਿਚਾਰ ਪੇਸ਼ ਕਰਨ ਦੀ ਇੱਕ ਆਦਤ ਹੁੰਦੀ ਆ, ਜਾਂ ਕੋਈ ਕਿਤਾਬ 'ਚ ਕਿਤੋਂ ਪੜ੍ਹ ਲਿਆ, ਅੰਦਰੋਂ ਸੁਣੇ, ਉਹਦੇ ਆਧਾਰ 'ਤੇ ਵੀ ਉਹਨਾਂ ਨੇ ਆਪਣੀ ਰਿਕੁਐਸਟ, ਇਹ ਵੀ ਤਾਂ ਕੁਛ ਨਹੀਂ। ਚਲੋ ਮੋਟੀ ਜਿਹੀ ਗੱਲ ਆਪਾਂ ਕਰ ਲੈਂਦੇ ਹਾਂ, ਕਿਉਂਕਿ ਮੈਨੂੰ ਡਰ ਹਮੇਸ਼ਾ ਇਹ ਲੱਗਦਾ ਹੁੰਦਾ ਕਿ ਜਦੋਂ ਵੀ ਮੈਂ ਇਸ ਗੱਲ ਬਾਰੇ ਗੱਲ ਕਰਨੀ ਆ, ਉਹ ਗੱਲ ਕਿਸੇ ਦਾ ਭਲਾ ਕਰੇ। ਜੇ ਅਸੀਂ ਆਪਣੀ ਅਵਸਥਾ 'ਤੇ ਵਿਸ਼ਵਾਸ, ਇਹ ਆਪਣੀ ਅਵਸਥਾ ਨੂੰ ਸੱਚ ਸਮਝ ਕੇ ਚੱਲਾਂਗੇ, ਅਸੀਂ ਕਹਾਂਗੇ ਇੱਦਾਂ ਦੀ ਕੋਈ ਆਵਾਜ਼ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਜੀ। ਸਾਂਝੇ ਘਰ ਦੇ YouTube channel ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਰਵਿੰਦਰ ਸਿੰਘ ਤੁਹਾਡੇ ਸਾਹਮਣੇ ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਅਸਲ ਦੇ ਵਿੱਚ ਇਹ ਵੀਡੀਓ ਸਾਡੀ ਪਿਛਲੀ ਵੀਡੀਓ ਦਾ ਹੀ ਇੱਕ ਅਗਲਾ ਭਾਗ ਹੈ। ਪਿਛਲੀ ਵੀਡੀਓ ਦੇ ਵਿੱਚ ਅਸੀਂ ਅਨਹਦ ਨਾਦ ਦੇ ਉੱਤੇ ਬੜੇ ਹੀ ਵਿਸਥਾਰ ਦੇ ਨਾਲ ਗੱਲ ਕੀਤੀ। ਉਸ ਵੀਡੀਓ ਤੋਂ ਬਾਅਦ ਬਹੁਤ ਸਾਰੇ ਦਰਸ਼ਕਾਂ ਦੇ ਸਾਡੇ ਕੋਲ ਫੋਨ ਵੀ ਆਏ, ਮੈਸੇਜਸ ਦੇ ਰੂਪ ਦੇ ਵਿੱਚ ਵੀ, ਅਤੇ ਸਾਂਝੇ ਘਰ ਦੇ ਵਿੱਚ ਆ ਕੇ ਪਰਸਨਲੀ ਵੀ ਬਹੁਤ ਸਾਰੇ ਦਰਸ਼ਕਾਂ ਨੇ, ਲੋਕਾਂ ਨੇ ਆਪਸ ਆਪਣੇ ਜੋ ਵਿਚਾਰ ਸੀ ਉਹ ਸਾਂਝੇ ਕੀਤੇ। ਸਾਡਾ ਮਨ ਇਸ ਦੇ ਵਿੱਚੋਂ ਆਇਆ ਕਿ ਕਿਉਂ ਨਾ ਉਹਨਾਂ ਵਿਚਾਰਾਂ ਦੇ ਉੱਤੇ ਹੀ, ਉਹਨਾਂ ਗੱਲਾਂ ਦੇ ਉੱਤੇ ਹੀ ਇੱਕ ਹੋਰ ਪੋਡਕਾਸਟ ਕਰਨ ਦੀ ਜ਼ਰੂਰਤ ਸਾਨੂੰ ਮਹਿਸੂਸ ਹੋਈ। ਸੋ ਅੱਜ ਉਸੇ ਬਾਰੇ ਅਸੀਂ ਥੋੜ੍ਹੀ ਜਿਹੀਆਂ ਹੋਰ ਚਰਚਾ ਦੇ ਵਿੱਚ ਗੱਲਾਂ ਅਸੀਂ ਆਪਣੀਆਂ ਕਰਾਂਗੇ। ਸਭ ਤੋਂ ਪਹਿਲਾਂ ਸਰਦਾਰ ਚਰਨਜੀਤ ਸਿੰਘ ਜੀ ਢੰਡਾ ਹੋਰਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਇਸ ਤੋਂ ਅੱਗੇ ਚਰਚਾ ਨੂੰ ਤੋਰਾਂਗੇ। ਢੰਡਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਮਿਹਰਬਾਨੀ। Sanjha Ghar ਨਾਲ ਜੁੜੇ ਸਾਰੇ ਹੀ ਦੋਸਤਾਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ
ਢੰਡਾ ਸਾਹਿਬ ਜੀ, ਸਾਡੀ ਪਿਛਲੀ ਵੀਡੀਓ ਜੋ ਅਨਹਦ ਨਾਦ ਦੇ ਉੱਤੇ ਸੀ, ਬੇਸ਼ੁਮਾਰ ਉਸ ਵੀਡੀਓ ਨੂੰ ਰਿਸਪੌਂਸ ਮਿਲਿਆ
ਜੀ।
ਉਸ ਵੀਡੀਓ ਦੇ ਵਿੱਚ ਇੱਕ ਗੱਲ ਬੜੀ ਵਿਲੱਖਣ ਹੋਈ ਕਿ ਸ਼ੁਰੂਆਤ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਇੱਦਾਂ ਦੀ ਅਧਿਆਤਮਿਕ ਚਰਚਾ ਵਾਲੀਆਂ ਵੀਡੀਓਜ਼ ਕੋਈ ਇੰਨਾ ਦੇਖਦਾ ਨਹੀਂ, ਪਰ ਉਸ ਵੀਡੀਓ ਨੂੰ ਬੜਾ ਬੜਾ ਹੁਲਾਰਾ ਮਿਲਿਆ, ਬੜਾ ਬੇਸ਼ੁਮਾਰ ਲੋਕਾਂ ਨੇ ਦੇਖਿਆ। ਤੇ ਉਸ ਤੋਂ ਬਾਅਦ ਕਿੰਨੇ ਹੀ ਤਰ੍ਹਾਂ ਦੇ ਕਮੈਂਟ ਆਏ, ਕਿੰਨੇ ਹੀ ਤਰ੍ਹਾਂ ਦੇ ਲੋਕਾਂ ਦੇ ਰਿਸਪੌਂਸ ਆਏ। ਉਹਨਾਂ ਰਿਸਪੌਂਸਸ ਦੇ ਉੱਤੇ ਤੁਸੀਂ ਅਗਰ ਥੋੜ੍ਹੀ ਜਿਹੀ, ਕਿਉਂਕਿ ਤੁਸੀਂ ਵੀ, ਤੁਹਾਡੇ ਕੋਲ ਵੀ ਬਹੁਤ ਸਾਰੀਆਂ ਕਾਲਾਂ ਆਈਆਂ, ਮੇਰੇ ਕੋਲ ਵੀ ਆਈਆਂ, ਤੇ ਉਹਨਾਂ ਉੱਤੇ ਅਗਰ ਕੋਈ ਅਸੀਂ ਗੱਲ ਕਰਨੀ ਚਾਹੀਏ ਕਿ ਕਿਸ ਤਰੀਕੇ ਦੇ ਰਿਸਪੌਂਸ ਸੀ।
ਜੀ। ਬਿਲਕੁਲ ਰਵੀ, ਇਹ ਗੱਲ ਮੇਰੇ ਲਈ ਵੀ ਥੋੜ੍ਹੀ ਜਿਹੀ ਹੈਰਾਨ ਕਰਨ ਵਾਲੀ ਸੀ, ਕਿਉਂਕਿ ਆਪਾਂ ਤਾਂ ਸਹਿਜੇ ਹੀ ਜਿਵੇਂ ਬੈਠੇ ਬੈਠੇ ਗੱਲ ਕਰ ਲਈ ਕਿ ਬਾਕੀ ਗੱਲਾਂ ਤਾਂ ਬੜੀਆਂ ਹੋ ਗਈਆਂ, ਆਪਾਂ ਇਹਦੇ 'ਤੇ ਵੀ ਗੱਲ ਕਰ ਲਈ।
ਜੀ ਜੀ।
ਅਤੇ ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਫੋਨ ਕਾਲਾਂ ਆਉਣੀਆਂ, ਅਤੇ ਇਹਨਾਂ ਨੂੰ ਮੈਂ ਮਹਿਸੂਸ ਕਰਦਾ ਕਿ ਰਿਸਪੌਂਸ ਕਿੱਦਾਂ ਦਾ ਸੀ।
ਜੀ।
ਇਹਦੇ 'ਚ ਤਿੰਨ ਚਾਰ ਕੈਟਾਗਰੀਆਂ ਦੇ ਲੋਕ ਸੀ।
ਅੱਛਾ ਜੀ।
ਕੁਝ ਲੋਕ ਸੀ ਜਿਨ੍ਹਾਂ ਲਈ ਇਹ ਗੱਲ ਨਵੀਂ ਹੈ ਜਾਂ ਉਹਨਾਂ ਨੇ ਮਾੜਾ ਮੋਟਾ ਇਹਦੇ ਬਾਰੇ ਸੁਣਿਆ, ਉਹਨਾਂ ਨੂੰ ਚੰਗਾ ਲੱਗਿਆ, ਉਹ ਗੱਲਾਂ ਚੰਗੀਆਂ ਲੱਗੀਆਂ, ਉਹਨਾਂ ਨੇ ਕਾਫੀ ਜ਼ਿਆਦਾ ਵੱਡੀ ਗਿਣਤੀ 'ਚ ਐਪਰੀਸ਼ੀਏਟ ਵੀ ਕੀਤਾ ਤੇ ਹੋਰ ਜਾਣਨ ਦੀ ਜਗਿਆਸਾ ਵੀ ਦੱਸੀ।
ਜੀ। ਜੀ।
ਕੁਛ ਇਹ ਸੀ ਕਿ ਨਾ ਉਹਨਾਂ ਨੂੰ ਅਤਾ ਪਤਾ ਕੁਝ ਨਹੀਂ, ਨਾ ਉਹਨਾਂ ਨੂੰ ਗੱਲ ਲੈਣ ਦਾ, ਨਾ ਆਪਣੇ ਵਿਚਾਰ ਪੇਸ਼ ਕਰਨ ਦੀ ਇੱਕ ਆਦਤ ਹੁੰਦੀ ਆ, ਜਾਂ ਕੋਈ ਕਿਤਾਬ 'ਚ ਕਿਤੋਂ ਪੜ੍ਹ ਲਿਆ, ਅੰਦਰੋਂ ਸੁਣੇ, ਉਹਦੇ ਆਧਾਰ 'ਤੇ ਵੀ ਉਹਨਾਂ ਨੇ ਆਪਣੀ ਰਿਕੁਐਸਟ, ਇਹ ਵੀ ਕੁਛ ਨਹੀਂ ਹੁੰਦਾ।
ਦੋ ਤਰ੍ਹਾਂ ਦੇ ਲੋਕ ਹੋ ਗਏ।
ਇੱਕ ਉਹ ਵੀ ਲੋਕ ਸੀ ਜਿਹੜੇ ਆਲਰੇਡੀ ਇਸ ਚੀਜ਼ ਦੇ ਵਿੱਚ ਪਏ ਹੋਏ ਨੇ, ਉਹਨਾਂ ਨੂੰ ਇਸ ਚੀਜ਼ ਦਾ ਐਕਸਪੀਰੀਅੰਸ ਵੀ ਹੈਗਾ, ਉਹਨਾਂ ਨੂੰ ਪ੍ਰਕਾਸ਼ ਦਾ ਵੀ ਐਕਸਪੀਰੀਅੰਸ ਹੈਗਾ।
ਜੀ।
ਉਹ ਸ਼ਾਇਦ ਕਈ ਵਾਰੀ ਦੱਸਣ ਦੀ ਵੀ ਕੋਸ਼ਿਸ਼ ਕਰਦੇ ਸੀ ਕਿ ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਨੂੰ ਹੋਰ ਦੱਸੀਏ, ਇਹਨਾਂ ਨੂੰ ਪਤਾ ਨਹੀਂ ਕਿ ਸਾਨੂੰ ਵੱਧ ਪਤਾ।
ਉਹ ਆਪਣੇ ਐਕਸਪੀਰੀਅੰਸ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ।
ਪਰ ਉਹਦੇ 'ਚ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਕਰਨ ਵਾਲੀ ਗੱਲ ਮੈਨੂੰ ਮਹਿਸੂਸ ਹੋਈ, ਜਿਹਨੇ ਮੈਨੂੰ ਥੋੜ੍ਹਾ ਜਿਹਾ ਮਹਿਸੂਸ ਵੀ ਕਰਾਇਆ ਯਾਰ ਕਿ ਇਹਦੇ ਕਿਸੇ ਵੀ ਕੈਟਾਗਰੀ ਦੀ ਜਦੋਂ ਕੋਈ ਸਟਾਰਟਿੰਗ 'ਚ ਗੱਲਬਾਤ ਹੁੰਦੀ ਹੈ, ਉਹਦੇ ਨਾਲ ਭੰਬਲ ਭੂਸਾ ਵੀ ਕ੍ਰੀਏਟ ਹੁੰਦਾ। ਤੇ ਵੀ ਉਸ ਭੰਬਲ ਭੂਸੇ ਤੋਂ ਕਿਵੇਂ ਬਚਿਆ ਜਾਵੇ, ਉਹਦੇ ਬਾਰੇ ਆਪਾਂ ਗੱਲ ਕਰੀਏ।
ਜੀ।
ਇੱਕ ਕੈਟਾਗਰੀ ਉਹ ਸਾਹਮਣੇ ਆਈ, ਸਿੰਸੀਅਰ ਕੈਟਾਗਰੀ, ਜਿਨ੍ਹਾਂ ਨੂੰ ਅਨਹਦ ਨਾਦ ਦਾ ਅਨੁਭਵ ਵੀ ਹੈ।
ਜੀ।
ਹੁਣ ਵੀ ਜਿਹੜੇ ਸੁਣ ਰਹੇ ਹੋਣਗੇ ਉਹਨਾਂ ਦੇ ਵਿੱਚ ਹੋਰ ਵੀ ਬੜੇ ਹੋਣਗੇ ਜਿਨ੍ਹਾਂ ਨੂੰ ਪ੍ਰਕਾਸ਼ ਦਾ ਅਨੁਭਵ ਵੀ ਹੈ, ਪਰ ਉਹ ਇਸ ਕਰਕੇ ਕਨਫਿਊਜ਼ ਹੋਏ ਹੋਏ ਨੇ, ਉਹਨਾਂ ਨੂੰ ਅਨੁਭਵ ਕਰਵਾਉਣ ਵਾਲੇ ਨੇ ਜਾਂ ਕਿਸੇ ਦੱਸਣ ਵਾਲੇ ਨੇ ਹੋਰ ਬਹੁਤ ਕੁਝ ਦੱਸਤਾ
ਜੀ। ਅੱਛਾ।
ਵੀ ਇਹਦੇ ਨਾਲ ਆਹ ਹੁੰਦਾ, ਇਹਦੇ ਨਾਲ ਆਹ ਹੁੰਦਾ। ਉਹ ਵਿਚਾਰੇ ਜਿੰਨਾ ਉਹਨਾਂ ਨੂੰ ਵਾਪਰਿਆ ਉਹਨੂੰ ਇੰਜੋਏ ਕਰਨ ਦੀ ਬਜਾਏ ਉਹ ਹੋਰ ਵੱਲ ਝਾਕੀ ਜਾਂਦੇ ਨੇ ਵੀ ਹੋਰ ਜਿਹੜਾ ਦੱਸਿਆ ਸੀ ਉਹ ਕਦੋਂ ਵਾਪਰੂ। ਇਹ ਗੱਲ ਮੇਰੀ ਵੀ ਕਈ ਇਸ ਵਿਸ਼ੇ ਦੇ ਬੰਦਿਆਂ ਨਾਲ ਗੱਲ ਹੋਈ ਸੀ ਵੀ ਜਦੋਂ ਤੁਸੀਂ ਇੱਕ ਜਾਣਕਾਰੀ ਹੁੰਦੀ ਹੈ ਉਹਦੀ ਲੋੜ ਹੈ, ਇੱਕ ਜਾਣਕਾਰੀ ਹੁੰਦੀ ਹੈ ਉਹ ਬੇਲੋੜੀ ਹੈ। ਅਸੀਂ ਸਮੇਂ ਤੋਂ ਪਹਿਲਾਂ ਜਦੋਂ ਜਾਣਕਾਰੀ ਨੂੰ ਸਾਂਝਾ ਕਰ ਦਾਂਗੇ ਉਹ ਫਿਰ ਕਨਫਿਊਜ਼ਨ ਕ੍ਰੀਏਟ ਕਰ। ਕਿਸੇ ਵੀ ਵਿਦਿਆਰਥੀ ਨੂੰ ਪੰਜਵੀਂ ਕਲਾਸ ਦਾ ਵਿਦਿਆਰਥੀ ਉਹਨੂੰ ਪੰਜਵੀਂ ਤੱਕ ਦੀ ਗੱਲ ਦੱਸੀ ਜਾਵੇ ਤਾਂ ਠੀਕ ਆ, ਜੇ ਉਹਨੂੰ 10ਵੀਂ ਦੀ ਕਿਤਾਬ ਦੀ ਗੱਲ ਦੱਸਣ ਲੱਗ ਜਾਓ, ਗੱਲ ਤਾਂ ਉਹ ਵੀ ਸਹੀ ਹੋਊਗੀ, ਪਰ ਕੀ ਉਹ ਉਹਦੇ ਕੰਮ ਦੀ ਹੈ?
ਬਿਲਕੁਲ।
ਬਸ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ। ਸੋ ਬਹੁਤ ਪਹਿਲਾਂ ਤਾਂ ਅਸੀਂ ਸ਼ੁਕਰਗੁਜ਼ਾਰ ਹਾਂ ਜੀ, ਬੜੇ ਅਦਬ ਸਤਿਕਾਰ ਨਾਲ ਸਾਰੇ ਸਰੋਤਿਆਂ ਨੇ ਗੱਲ ਕੀਤੀ ਹੈ।
ਜੀ।
ਅਸੀਂ ਵੀ ਬੜਾ ਕੁਝ ਸਿੱਖਿਆ, ਸਾਨੂੰ ਵੀ ਬੜਾ ਕੁਝ ਸ਼ੇਅਰ ਕੀਤਾ ਲੋਕਾਂ ਨੇ, ਸਾਨੂੰ ਵੀ ਗਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਭਾਵਨਾ ਦੀ ਮੈਂ ਕਦਰ ਕਰਦਾ, ਆਪਾਂ ਰਿਸਪੈਕਟ ਕਰਦੇ ਹਾਂ, ਕਿਉਂਕਿ ਜਦੋਂ ਕਿਸੇ ਕੋਲ ਕੋਈ ਹੈ ਉਹ ਵੰਡਣਾ ਚਾਹੁੰਦਾ ਹੈ। ਅਧਿਆਤਮ ਦੇ ਵਿੱਚ ਇਹੀ ਇੱਕ ਹੁੰਦਾ ਹੈ ਕਿ ਅਧਿਆਤਮ 'ਚ ਜਦੋਂ ਵੀ ਤੁਹਾਨੂੰ ਕੋਈ ਪ੍ਰਾਪਤੀ ਹੁੰਦੀ ਹੈ, ਉਹ ਪ੍ਰਾਪਤੀ ਤੁਹਾਡੀ ਨਹੀਂ ਹੁੰਦੀ, ਉਹਦੀ ਬਖਸ਼ਿਸ਼ ਹੈ। ਉਸ ਬਖਸ਼ਿਸ਼ ਨੂੰ ਫਿਰ ਤੁਸੀਂ ਕੋਲ ਨਹੀਂ ਰੱਖ ਸਕਦੇ, ਉਹਨੂੰ ਵੰਡਣਾ ਚਾਹੁੰਦੇ ਹੋ।
ਜੀ।
ਇਸੇ ਤਰ੍ਹਾਂ ਬਹੁਤ ਨੇ ਸਾਨੂੰ ਵੀ ਵੰਡਣਾ ਚਾਹਿਆ, ਚਾਹੇ ਉਹਦਾ ਸਾਨੂੰ ਪਹਿਲਾਂ ਹੀ ਪਤਾ ਹੋਵੇ, ਪਰ ਅਸੀਂ ਆਦਰ ਸਤਿਕਾਰ ਨਾਲ ਲਿਆ, ਕਿਉਂਕਿ ਉਹਨਾਂ ਦੀ ਭਾਵਨਾ ਤਾਂ ਸ਼ੁੱਧ ਸੀ ਨਾ, ਉਹਨਾਂ ਦੀ ਭਾਵਨਾ ਦੇ ਵਿੱਚ ਤਾਂ ਪ੍ਰੇਮ ਸੀ।
ਜੀ। ਜੀ। ਜੀ।
ਸੋ ਇਸ ਤਰ੍ਹਾਂ ਦਾ ਜਿਹੜਾ ਰਿਸਪਾਂਸ ਉਹ ਮਿਲਿਆ ਤੇ ਮੈਂ ਵੀ ਸੋਚਦਾ ਸੀ ਕਿ ਇਹਦੇ ਤੇ ਹੁਣ ਹੋਰ ਗੱਲ ਕਰ ਲਈ ਜਾਵੇ।
ਜੀ।
ਜਿਵੇਂ ਤੁਸੀਂ ਰਿਸਪੌਂਸ ਦੀ ਗੱਲ ਕੀਤੀ, ਮੇਰੇ ਨਾਲ ਵੀ ਇੱਕ ਵਾਕਿਆ ਹੋਇਆ ਕਿ ਕਿਸੇ ਨੇ ਕਿਹਾ ਕਿ ਪਹਿਲਾਂ ਇੱਕ ਧੁਨ ਸੁਣਾਈ ਦਿੰਦੀ ਹੈ, ਉਸ ਤੋਂ ਬਾਅਦ ਤੁਸੀਂ ਇੱਕ ਹਲਕੀ ਜਿਹੀ ਧੁਨ ਕੋਈ ਹੋਰ ਸੁਣਾਈ ਦਊਗੀ, ਉਸ ਦੇ ਉੱਤੇ ਧਿਆਨ ਦਿਓ ਕਿ ਇਸ ਤਰ੍ਹਾਂ ਦੀਆਂ ਵੀ ਕਈ ਸਾਰੀਆਂ ਧੁਨੀਆਂ ਨੇ ਜੋ ਚੱਲਦੀਆਂ ਜਾਣਗੀਆਂ।
ਜੀ,
ਤਾਂ ਆਫ ਕੋਰਸ ਮੈਨੂੰ ਉਹਨਾਂ ਚੀਜ਼ਾਂ ਦਾ ਐਕਸਪੀਰੀਅੰਸ ਨਹੀਂ ਸੀ, ਉਹਦੇ ਉੱਤੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਰਵੀ, ਜਿਹੜੀ ਐਗਜ਼ਿਸਟੈਂਸ ਦੀ ਸੱਤਾ ਆ ਉਹ ਸੇਮ ਹੈ, ਸਾਡੀ ਅਵਸਥਾ ਵੱਖੋ ਵੱਖਰੀ ਹੈ।
ਜੀ ਜੀ,
ਇਹ ਗੱਲ ਨੂੰ ਸਮਝੀਏ ਪਹਿਲਾਂ ਤਾਂ।
ਹੂੰ
ਅਸੀਂ ਕਈ ਵਾਰ ਕੀ ਕਰਦੇ ਹਾਂ ਕਿ ਸ਼ਾਇਦ ਸਾਡੀ ਕੋਈ ਵੱਖਰੀ ਪ੍ਰਾਪਤੀ ਹੋ ਗਈ, ਸਾਡੀ ਵੱਖਰੀ ਪ੍ਰਾਪਤੀ ਨਹੀਂ ਹੋਈ, ਉਸ ਚੀਜ਼ 'ਚ ਕੋਈ ਤਬਦੀਲੀ ਨਹੀਂ ਆਈ, ਉਹ ਸਦਾ ਤੋਂ ਇੱਕੋ ਹੀ ਹੈ, ਇੱਕੋ ਜਿਹੀ ਹੈ।
ਹੂੰ
ਅਸੀਂ ਅਲੱਗ ਅਵਸਥਾ 'ਚ ਖੜੇ ਹੋਣ ਕਰਕੇ ਜਿਵੇਂ ਜਿਵੇਂ ਸਾਡੀ ਅਵਸਥਾ ਬਦਲਦੀ ਜਾਂਦੀ ਹੈ, ਅਸੀਂ ਉਹਨੂੰ ਉਨਾ ਜਾਣਦੇ ਜਾਂਦੇ ਹਾਂ, ਤਾਂ ਸਾਨੂੰ ਲੱਗਦਾ ਕਿ ਸ਼ਾਇਦ ਅੱਗੇ ਤੋਂ ਵੀ ਕੁਝ ਬਦਲਿਆ। ਅੱਗੇ ਤੋਂ ਕੁਝ ਨਹੀਂ ਬਦਲਦਾ, ਅੱਗੇ ਸੇਮ ਹੀ ਹੈ। ਸਾਡੀ ਜਿਹੋ ਜਿਹੀ ਅਵਸਥਾ ਆ, ਅੱਜ ਜੇ ਸਾਡੀ ਅਵਸਥਾ ਇਦਾਂ ਦੀ ਆ, ਸਾਨੂੰ ਕੁਝ ਵੀ ਨਹੀਂ। ਜੇ ਅਸੀਂ ਆਪਣੀ ਅਵਸਥਾ ਤੇ ਵਿਸ਼ਵਾਸ, ਇਹ ਆਪਣੀ ਅਵਸਥਾ ਨੂੰ ਸੱਚ ਸਮਝ ਕੇ ਚੱਲਾਂਗੇ, ਅਸੀਂ ਕਹਾਂਗੇ ਇਦਾਂ ਦੀ ਕੋਈ ਆਵਾਜ਼ ਨਹੀਂ ਹੁੰਦੀ, ਪਰ ਆਵਾਜ਼ ਤਾਂ ਹੈ।
ਆਵਾਜ਼।
ਫਿਰ ਸਾਡੀ ਅਵਸਥਾ ਬਦਲੀ, ਸਾਨੂੰ ਸੁਣਨਾ ਸ਼ੁਰੂ ਹੋਇਆ, ਸਾਨੂੰ ਕਦੇ ਕਦੇ ਸੁਣਨਾ ਸ਼ੁਰੂ ਹੋਇਆ, ਸਾਨੂੰ ਧਿਆਨ ਦੇ ਕੇ ਸ਼ੁਰੂ ਹੋਇਆ।
ਜੀ ਜੀ, ਹੂੰ
ਉਹ ਕਿਹੜਾ ਹੁੰਦੀ ਤਾਂ ਹੈਗੀ ਆ, ਪਰ ਸਦਾ ਨਹੀਂ ਹੁੰਦੀ,
ਹੂੰ
ਹਨਾ।
ਜੀ
ਫਿਰ ਇੱਕ ਦਿਨ ਸਾਡੀ ਹੋਰ ਅਵਸਥਾ ਬਦਲਦੀ, ਸਾਨੂੰ ਲਗਾਤਾਰ ਸੁਣਾਈ ਦਿੰਦੀ ਹੈ। ਫਿਰ ਜਿਹੜੀਆਂ ਉਸ ਤੋਂ ਅਗਲੀਆਂ ਗੱਲਾਂ ਨੇ, ਹੋਰ ਸੂਖਸ਼ਮਤਾ ਦੀਆਂ ਗੱਲਾਂ ਨੇ। ਤੇ ਮੈਨੂੰ ਲੱਗਦਾ ਹੈ, ਸਾਡਾ ਮੰਨਣਾ ਇਹ ਹੈ ਕਿ ਆਪਾਂ ਨੂੰ ਇਹਦੇ ਟੈਕਨੀਕਲ ਵਰਜਨ ਤੇ ਇੰਨਾ ਜ਼ਿਆਦਾ ਜ਼ੋਰ ਨਹੀਂ ਦੇਣਾ ਚਾਹੀਦਾ।
ਜੀ,
ਸਾਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਇਹ ਸਾਡੇ ਕਿਹੜੇ ਕੰਮ ਦੀ ਹੈ, ਅਸੀਂ ਉਸ ਰੱਬ ਦੀ ਗੱਲ ਕਰੀਏ ਜਿਹੜਾ ਸਾਡੇ ਕੰਮ ਦਾ ਹੋਵੇ, ਅਸੀਂ ਉਸ ਸਿਮਰਨ ਦੀ ਗੱਲ ਕਰੀਏ ਜਿਹੜਾ ਸਾਡੀ ਜ਼ਿੰਦਗੀ ਨਾਲ ਰਿਲੇਟਡ ਹੈ।
ਹੂੰ
ਇਹ ਤੇ ਟੈਕਨੀਕਲ ਤੌਰ ਤੇ ਇਹਨੂੰ ਬਹੁਤ ਢੰਗਾਂ ਨਾਲ ਐਕਸਪਲੇਨ ਕੀਤਾ ਜਾ ਸਕਦਾ। ਔਰ ਅਲੱਗ-ਅਲੱਗ ਬੰਦੇ ਨੂੰ, ਅਲੱਗ-ਅਲੱਗ ਬਿਰਤੀ ਦੇ ਬੰਦੇ ਨੂੰ ਇਹ ਅਲੱਗ-ਅਲੱਗ ਢੰਗਾਂ ਨਾਲ ਐਕਸਪੀਰੀਅੰਸ ਹੋਊਗਾ। ਭਗਤ ਬਿਰਤੀ ਵਾਲਾ ਬੰਦਾ ਇਹਨੂੰ ਹੋਰ ਢੰਗ ਨਾਲ ਰਿਸੀਵ ਕਰੂਗਾ, ਲੌਜਿਕ ਬਿਰਤੀ ਵਾਲੇ ਨੂੰ ਟਾਈਮ ਲੱਗੂਗਾ।
ਜੀ,
ਇਹ ਤਾਂ ਹੈ ਨਹੀਂ ਕਿ ਉਹ ਰੋਂਗ ਆ, ਉਹ ਵੀ ਆਪਣੀ ਜਗ੍ਹਾ ਸਹੀ, ਉਹ ਸਵਾਲ ਕਰੂਗਾ। ਕਿਸੇ ਨੇ ਸਾਇੰਸ ਪੜ੍ਹੀ ਹੋਈ ਹੈ, ਉਹਨੂੰ ਸਾਇੰਟੀਫਿਕ ਐਵੀਡੈਂਸ ਮਿਲ ਜਾਣੇ ਨੇ ਵੀ ਇਹ ਤਾਂ ਆ, ਉਲਝ ਜਾਊਗਾ, ਉਹ ਆਪਣੇ ਭਗਤੀ ਭਾਵ ਉਹਦਾ ਬਣਨਾ ਹੀ ਨਹੀਂ।
ਜੀ,
ਉਹਦੇ ਨਾਲ ਇੱਕ ਭਗਤੀ ਭਾਵ ਬੈਠਾ, ਉਹਨੂੰ ਸਾਇੰਸ ਨਾਲ ਕੋਈ ਮਤਲਬ ਨਹੀਂ, ਉਹ 'ਚ ਗਹਿਰਾਈ 'ਚ ਜਾ ਸਕਦਾ। ਸੋ ਇਹਦੇ ਬੜੇ ਪੱਖ ਨੇ ਇੱਥੇ, ਇਹਨੂੰ ਤੁਸੀਂ ਗਲਤ ਜਾਂ ਠੀਕ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ ਸਾਨੂੰ, ਜੋ ਮੈਂ ਮਹਿਸੂਸ ਕੀਤਾ।
ਜੀ।
ਔਰ ਮੈਂ ਬਹੁਤ ਹੈਰਾਨ ਆ ਕਿ ਉਹ, ਚਲੋ ਮੈਂ ਕਿਸੇ ਦਾ ਨਾਂ ਤਾਂ ਨਹੀਂ ਲੈਂਦਾ, ਤੇ ਮੈਂ ਫਿਰ ਸੋਚਿਆ ਕਿ ਕਿਉਂ ਨਾ ਮੈਂ ਇੰਨੇ ਫੋਨ ਕਾਲ ਅਟੈਂਡ ਕਰਨੀਆਂ, ਇੰਨੀਆਂ ਮੀਟਿੰਗਾਂ ਕਰਨੀਆਂ ਵੀ ਬੜੀਆਂ ਮੁਸ਼ਕਲ ਹੋ ਜਾਂਦੀਆਂ ਨੇ, ਜਾਂ ਤਾਂ ਕੋਈ ਸਾਂਝੇ ਤੌਰ 'ਤੇ ਕੋਈ ਜਗ੍ਹਾ ਹੋਵੇ ਉੱਥੋਂ ਜਨਰਲੀ ਗੱਲ ਕਰ ਲਈ ਵੀ ਚਲੋ ਆਪਾਂ ਪੋਡਕਾਸਟ ਦੇ ਰਾਹੀਂ ਆਪਣੀ ਗੱਲ ਕਹਿ ਦਿੰਦੇ ਨੇ।
ਜੀ ਜੀ,
ਕਈ ਲੋਕਾਂ ਨੂੰ ਇਹੋ ਜਿਹੇ ਭੰਬਲ ਭੂਸੇ 'ਚ ਪਾਤਾ ਕਿ ਤੁਹਾਨੂੰ ਇਹ ਚੀਜ਼ ਲਗਾਤਾਰ ਇਸ ਕਰਕੇ ਨਹੀਂ ਸੁਣਦੀ ਕਿਉਂਕਿ ਤੁਸੀਂ ਪਾਪ ਕੀਤੇ ਹੋਏ।
ਅੱਛਾ।
ਤੁਸੀਂ ਕਈਆਂ ਨੂੰ ਕਹਿ ਤਾ ਵੀ ਇਸ ਜਨਮ ਦੇ ਨਹੀਂ ਪਤਾ ਲੱਗਦੀ, ਹੋ ਸਕਦਾ ਪਿਛਲੇ ਜਨਮ ਦੇ ਕੀਤੇ ਹੋਣ। ਉਹ ਗੱਲਾਂ ਸੁਣ ਕੇ ਬੜਾ ਹੈਰਾਨੀ ਹੋਈ ਵੀ ਯਾਰ ਇੱਕ ਭੋਲੇਪਣ ਨੂੰ ਕਿਸੇ ਦੇ ਨੂੰ ਮਿਸਯੂਜ਼ ਵੀ ਕੀਤਾ ਜਾ ਰਿਹਾ। ਸੋ ਜਿਹੜੀ ਅਨਹਦ ਨਾਦ ਦੀ ਗੱਲ ਹੈ, ਉਹ ਸਿਰਫ ਇੰਨੀ ਕੁ ਹੈ ਕਿ ਇਹ ਇੱਕ ਸ਼ੁਰੂਆਤ ਹੈ ਐਗਜ਼ਿਸਟੈਂਸ ਦੀ। ਉਹ ਡਿਵਾਈਸ, ਜਿਵੇਂ ਹੁਣ ਤੁਸੀਂ, ਤੁਹਾਡਾ ਨਾਮ ਰਵਿੰਦਰ ਰਵੀ ਹੈ ਜੇ ਤੁਹਾਡਾ ਇੱਕ ਸਰੀਰ ਹੈ, ਤੁਹਾਡੇ ਸਰੀਰ ਦਾ, ਸਾਡੇ ਹੋਣ ਦਾ ਕੋਈ ਨਾਂ ਨਾ ਰੱਖਦਾ ਹੈ, ਤਾਂ ਇਹ ਵੀ ਰੱਖਿਆ ਹੋਇਆ ਨਾਂ ਹੈ ਨਾ ਇਹ ਕੋਈ ਐਗਜ਼ਿਸਟੈਂਸ ਨੇ ਤਾਂ ਨਹੀਂ ਕਿਹਾ ਵੀ ਮੇਰਾ ਨਾਂ ਇਹ ਹੈ ਚਾਹੇ ਸਾਡੇ ਬੁੱਧ ਪੁਰਸ਼ਾਂ ਨੇ ਲਿਖਿਆ ਰੱਖਿਆ, ਕਿਸੇ ਨੇ ਰੱਖਿਆ, ਕਿਸੇ ਨੇ ਤੇ ਹੋਰ ਨਾਂ ਵੀ ਰੱਖੇ ਨੇ।
ਜੀ, ਜੀ, ਜੀ। ਜੀ। ਜੀ।
ਉਹ ਇੱਕ ਸਾਧਨ ਬਣਾਇਆ ਕਿ ਇਹਦੀ ਚਰਚਾ ਹੋ ਸਕੇ, ਇਹਦੇ ਬਾਰੇ ਦੱਸਿਆ ਜਾ ਸਕੇ, ਇਹਦਾ ਤਜਰਬਾ ਕਰਾਇਆ ਜਾ ਸਕੇ। ਜਿਵੇਂ ਫੋਰ ਐਗਜ਼ਾਮਪਲ ਤੁਹਾਡਾ ਨਾਂ ਰਵੀ ਨਾ ਹੁੰਦਾ, ਤੁਹਾਡਾ ਕੋਈ ਨਾਂ ਨਾ ਹੁੰਦਾ, ਮੇਰੀ ਤੁਹਾਡੇ ਨਾਲ ਮੈਂ ਤੁਹਾਡਾ ਵਿਸਤਾਰ ਕਿਵੇਂ ਹੁੰਦਾ ਫਿਰ?
ਜੀ।
ਮੈਂ ਤੁਹਾਡੇ ਬਾਰੇ ਕਿਸੇ ਨੂੰ ਦੱਸਣਾ ਹੁੰਦਾ ਕਿ ਯਾਰ ਰਵੀ, ਮੈਂ ਰਵੀ ਦਾ ਨਾਂ ਮੈਨੂੰ ਨਾ ਮਿਲਿਆ ਹੁੰਦਾ ਤਾਂ ਮੈਂ ਤੁਹਾਡੇ ਬਾਰੇ ਦੱਸਦਾ ਕਿਵੇਂ?
ਨਾਂ ਤਾਂ ਰੱਖਣਾ ਜ਼ਰੂਰੀ ਹੈ।
ਹੈ ਨਾ? ਇਹਨੂੰ ਤੁਸੀਂ ਹੁਣ ਜੇ ਆਪਾਂ ਬਰੀਕੀ ਨਾਲ ਸਾਇੰਟੀਫਿਕ ਵੇ ਨਾਲ ਜਾਂਦੇ ਹਾਂ, ਇਹਨੂੰ ਸਾਊਂਡ ਕਹਿਣਾ ਵੀ ਗਲਤੀ ਹੈ। ਸਾਊਂਡ ਦੀ ਡੈਫੀਨੇਸ਼ਨ ਤਾਂ ਇਹ ਆ ਵੀ ਜਦੋਂ ਦੋ ਚੀਜ਼ਾਂ ਦਾ ਟਕਰਾਅ ਹੁੰਦਾ, ਉੱਥੇ ਇੱਕ ਆਵਾਜ਼ ਪੈਦਾ ਹੁੰਦੀ ਹੈ।
ਸਾਊਂਡ ਸਾਊਂਡ ਪੈਦਾ।
ਇਹ ਤਾਂ ਕਿਸੇ ਟਕਰਾਅ 'ਚ ਪੈਦਾ ਨਹੀਂ ਹੁੰਦੀ। ਇਹਨੂੰ ਇਸੇ ਕਰਕੇ ਸਾਊਂਡ ਲੈਸ ਸਾਊਂਡ ਕਿਹਾ, ਇੱਕ ਹੱਥ ਦੀ ਤਾਲੀ ਕਿਹਾ, ਇਹਦੀ ਕੋਈ ਲਿਮਟ ਨਹੀਂ ਤੇ ਇਹਦਾ ਕੋਈ ਪੈਦਾ ਕਰਨ ਵਾਲਾ ਨਹੀਂ, ਇਹ ਆਪਣੇ ਪੈਦਾ ਕਰਨ ਵਾਲਾ ਆਪ ਹੀ ਹੈ।
ਅਨਹਦ, ਅਨਹਦ। ਜੀ। ਜੀ।
ਤਾਂ ਇਹਨੂੰ ਹੁਣ ਜਿਹੜਾ ਸਾਊਂਡ ਵੀ ਕਿਹਾ, ਕਿਉਂਕਿ ਇਦਾਂ ਦੀ ਹੁੰਦੀ ਆ ਸਾਊਂਡ,
ਜੀ।
ਇਦਾਂ ਦੀਆਂ ਆਵਾਜ਼ਾਂ ਹੁੰਦੀਆਂ ਨੇ, ਇਸ ਕਰਕੇ ਇਹਨੂੰ ਸਾਊਂਡ ਕਹਿ ਦਿੱਤਾ ਗਿਆ।
ਜੀ।
ਇਹਦਾ ਕੁੱਲ ਮਿਲਾ ਕੇ ਮਤਲਬ ਤਾਂ ਇੰਨਾ ਕੁ ਹੈ। ਇਹਨੂੰ ਨਾਮ ਸਿਮਰਨ ਕਿਉਂ ਕਿਹਾ ਗਿਆ? ਕਿਉਂਕਿ ਇਹਦੇ ਨਾਲ ਜੁੜ ਕੇ ਤੁਸੀਂ ਪ੍ਰੈਜ਼ੈਂਟ 'ਚ ਰਹਿ ਪਾਉਂਦੇ।
ਜੀ।
ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਅਧੂਰਾਪਣ ਹੈ, ਅਧੂਰੇਪਣ ਦੀ ਵਜ੍ਹਾ ਇੱਕ ਹੀ ਹੈ ਕਿ ਅਸੀਂ ਲਾਈਫ ਨੂੰ ਮਿਸ ਕਰ ਰਹੇ ਹਾਂ। ਮਨੁੱਖ ਨੂੰ ਲੱਗਦਾ ਕਿ ਮੈਨੂੰ ਆਹ ਕੋਸ਼ਿਸ਼ ਕਰਨੀ ਚਾਹੀਦੀ ਹੈ, ਆਹ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਮੈਂ ਲਾਈਫ ਨੂੰ ਵੱਧ ਤੋਂ ਵੱਧ ਜਿਉਂ ਸਕਾਂ। ਪਰ ਕਈ ਵਾਰ ਉਹ ਕੋਸ਼ਿਸ਼ਾਂ ਦੇ ਵਿੱਚ ਹੀ, ਉਹ ਕੋਸ਼ਿਸ਼ਾਂ ਕਰਕੇ ਹੀ ਲਾਈਫ ਨੂੰ ਮਿਸ ਕਰਦਾ। ਉਹ ਫਿਰ ਆਪਣੇ ਮਨ ਦੇ ਖਿਆਲਾਂ 'ਚ ਜ਼ਿਆਦਾ ਉਲਝੂਗਾ, ਫਿਊਚਰ 'ਚ ਜ਼ਿਆਦਾ ਰਹੂਗਾ ਜਾਂ ਪਾਸਟ 'ਚ ਜ਼ਿਆਦਾ ਰਹੂਗਾ।
ਜੀ। ਜੀ।
ਜ਼ਿੰਦਗੀ ਤਾਂ ਪ੍ਰੈਜ਼ੈਂਟ 'ਚ ਆ। ਅਸਲੀ ਮਿਰੇਕਲ ਤਾਂ ਉਦੋਂ ਵਾਪਰਦਾ ਜਦੋਂ ਅਸੀਂ ਪ੍ਰੈਜ਼ੈਂਟ 'ਚ ਹੋ ਕੇ ਲਾਈਫ ਨੂੰ ਜਿਉਣਾ ਚਾਹੁੰਦੇ। ਪਰ ਉਹ ਪ੍ਰੈਜ਼ੈਂਟ 'ਚ ਜਿਵਾਂਗੇ ਕਿਵੇਂ? ਸਾਡੇ ਖਿਆਲ ਤਾਂ ਆਉਂਦੇ ਨੇ, ਸਾਨੂੰ ਪਿਛਲੀਆਂ ਯਾਦਾਂ ਆਉਂਦੀਆਂ ਨੇ ਜਿਹਨਾਂ ਕਰਕੇ ਅਸੀਂ ਦੁਖੀ ਹੁੰਦੇ ਹਾਂ। ਖਿਆਲ ਆਉਂਦੇ ਨੇ, ਫਿਕਰ ਆਉਂਦੇ ਨੇ ਅਗਲੇ। ਅਸੀਂ ਉੱਦਣ ਇਹ ਦੋਨੋਂ ਹੀ ਪੜਾਵਾਂ ਜਿਹੜੀ ਚੱਕੀ ਦੇ ਪਿੜਾਂ ਦੇ ਵਿੱਚ ਅਸੀਂ ਪਿਸਦੇ ਹਾਂ, ਇਹਨਾਂ 'ਚੋਂ ਸਾਨੂੰ ਕੱਢੂ ਕੀ?
ਜਿਵੇਂ ਐਗਜ਼ਾਮਪਲ ਨਹੀਂ ਕਿ ਡੰਡਾ ਵੀ ਚੱਕੀ ਦਾ ਡੰਡਾ ਜਿਹੜਾ ਦਾਣਾ ਚੱਕੀ ਦੇ ਡੰਡੇ ਦੇ ਨਾਲ ਲੱਗ ਜਾਂਦਾ, ਉਹ ਦੋ ਚੱਕੀਆਂ 'ਚ ਪਿਸਣ ਤੋਂ ਬਚ ਜਾਂਦਾ, ਬਾਕੀ ਪਿਸ ਜਾਂਦੇ ਨੇ। ਐਵੇਂ ਜਿਹੜਾ ਬੰਦਾ ਫਿਊਚਰ ਔਰ ਪਾਸਟ ਤੋਂ ਬਚਣ ਲਈ ਇਸ ਨਾਮ ਨਾਲ ਜੁੜ ਜਾਂਦਾ, ਨਾਮ ਨਾਲ ਜੁੜ ਕੇ ਉਹ ਪ੍ਰੈਜ਼ੈਂਟ 'ਚ ਮੈਕਸਿਮਮ ਰਹਿੰਦਾ, ਤਾਂ ਫਿਰ ਉਹ ਲਾਈਫ ਨੂੰ ਮਿਸ ਨਹੀਂ ਕਰਦਾ।
ਜੀ।
ਅਸਲੀ ਵਰਤੋਂ ਦੀ ਗੱਲ ਕਰੀਏ ਨਾ ਕਿ ਵਰਤੋਂ ਕੀ ਹੈ।
ਤੁਸੀਂ ਗੱਲ ਜਿਵੇਂ ਕੀਤੀ ਕਿ ਇਸ ਸਰੀਰ ਦਾ ਵੀ ਇੱਕ ਨਾਂ ਹੈ, ਮੈਨੂੰ ਇੱਕ ਵਾਕਿਆ ਯਾਦ ਆ ਗਿਆ। ਸਾਡੇ ਪ੍ਰੋਫੈਸਰ ਹੁੰਦੇ ਸੀ, ਉਹਨਾਂ ਨੇ ਗੱਲ ਸੁਣਾਈ ਕਿ ਕਿਵੇਂ ਇਸ ਸਰੀਰ ਤੋਂ ਵੀ ਅੱਗੇ ਕੁਛ ਚੀਜ਼ ਐਗਜ਼ਿਸਟ ਕਰਦੀ ਹੈ। ਤੇ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਮੇਰੀ ਸਿਸਟਰ ਮੈਨੂੰ ਮਿਲਣ ਆ ਗਈ
ਜੀ,
ਕਹਿੰਦੀ ਵੀ ਹਰਵਿੰਦਰ ਬੜਾ ਕਮਜ਼ੋਰ ਹੋ ਗਿਆ। ਕਹਿੰਦਾ ਮੈਂ ਇੱਕਦਮ ਅਲਰਟ ਹੋਇਆ, ਕਹਿੰਦਾ ਨਹੀਂ, ਮੇਰਾ ਸਰੀਰ ਕਮਜ਼ੋਰ ਹੋ ਸਕਦਾ, ਮੈਂ ਤਾਂ ਕਮਜ਼ੋਰ ਹੋਇਆ ਹੀ ਨਹੀਂ।
ਬਿਲਕੁਲ।
ਕਹਿੰਦਾ ਉਹਨੂੰ ਸਮਝ ਨਾ ਲੱਗੀ ਵੀ ਇਹ ਕਿਹੜੀਆਂ ਗੱਲਾਂ ਕਰੀ ਜਾਂਦਾ। ਉਹ ਇੰਨੇ ਇੱਕ ਗੱਲ ਕਹਿ ਕੇ ਸਾਰਤੀ ਵੀ ਤੁਹਾਡਾ ਪ੍ਰੋਫੈਸਰਾਂ ਦਾ ਤਾਂ ਤੁਹਾਡਾ ਦਿਮਾਗ ਠੀਕ ਨਹੀਂ, ਤੁਸੀਂ ਹੋਰੇ ਗੱਲਾਂ ਕਰੀ ਜਾਂਦੇ ਹੋ।
ਦਿਮਾਗ ਠੀਕ ਨਹੀਂ।
ਪਰ ਅਸਲ ਦੇ ਵਿੱਚ ਗੱਲ ਤਾਂ ਸਹੀ ਹੈ ਕਿ ਇਸ ਐਗਜ਼ਿਸਟੈਂਸ ਤੋਂ ਬਿਨਾਂ ਵੀ, ਜਿਸ ਦਾ ਇੱਕ ਨਾਮ ਹੈ, ਇਸ ਤੋਂ ਬਿਨਾਂ ਵੀ ਤਾਂ ਇੱਕ ਚੀਜ਼ ਹੋਰ ਹੈ ਨਾ, ਇਸ ਸਰੀਰ ਤੋਂ ਬਿਨਾਂ ਵੀ ਹੋਰ ਚੀਜ਼।
ਬਿਲਕੁਲ। ਜਦੋਂ ਤੁਸੀਂ ਚਲੋ ਮੋਟੀ ਜਿਹੀ ਗੱਲ ਆਪਾਂ ਕਰ ਲੈਂਦੇ ਹਾਂ, ਕਿਉਂਕਿ ਮੈਨੂੰ ਡਰ ਹਮੇਸ਼ਾ ਇਹ ਲੱਗਦਾ ਹੁੰਦਾ ਕਿ ਜਦੋਂ ਵੀ ਮੈਂ ਇਸ ਗੱਲ ਬਾਰੇ ਗੱਲ ਕਰਨੀ ਆ, ਉਹ ਗੱਲ ਕਿਸੇ ਦਾ ਭਲਾ ਕਰੇ, ਉਹ ਕਿਸੇ ਨੂੰ ਕਨਫਿਊਜ਼ ਨਾ ਕਰੇ।
ਹੂੰ ਹੂੰ
ਹੁਣ ਅਸਲ ਵਿੱਚ ਸੱਚ ਪੁੱਛੋ, ਜਿਹੜੀ ਤੁਸੀਂ ਗੱਲ ਕੀਤੀ ਵੀ ਸਾਡਾ ਹੋਣਾ ਇਹ ਸਰੀਰ ਤੋਂ ਅੱਗੇ ਵੀ ਹੈ, ਹੁਣ ਸਵਾਲ ਇਹ ਉੱਠਦਾ ਉਹ ਹੈ ਕੀ?
ਜੀ, ਬਿਲਕੁਲ। ਮੈਂ ਇੱਥੇ ਹੀ ਲੈ ਕੇ ਆਉਣਾ ਚਾਹ ਰਿਹਾ ਸੀ।
ਹੁਣ ਸਰੀਰ ਤੋਂ ਅੱਗੇ ਖਿਆਲਾਂ ਦੇ ਰੂਪ 'ਚ ਵੀ ਅਸੀਂ ਹੋਈ ਹਾਂ, ਭਾਵ ਦੇ ਰੂਪ 'ਚ ਵੀ ਅਸੀਂ ਹਾਂ।
ਜੀ।
ਉਹ ਕਹਿੰਦਾ ਇਦੋਂ ਵੀ ਅੱਗੇ ਆ, ਆਤਮਾ ਦੇ ਰੂਪ 'ਚ ਅਸੀਂ।
ਹੂੰ
ਆਤਮਾ ਦਾ ਰੂਪ ਕੀ ਹੈ? ਆਤਮਾ ਦਾ ਰੂਪ ਇਹੀ ਹੈ ਜੀ, ਨਾਦ ਹੈ, ਨੂਰ ਹੈ, ਚੇਤਨਤਾ।
ਜੀ ਜੀ।
ਅਸੀਂ ਆਤਮਾ ਦੇ ਤਿੰਨ ਰੂਪ ਕਹਿ ਸਕਦੇ ਹਾਂ। ਉਹ ਇੱਕ ਨਾਦ ਹੈ, ਇੱਕ ਨੂਰ ਹੈ, ਇੱਕ ਉਹਦੇ 'ਚ ਚੇਤਨਤਾ, ਜਿਵੇਂ ਜਾਗਰੂਕਤਾ ਉਹਦੇ ਵਿੱਚ ਜਿਹੜੀ ਇਹ ਸਭ ਕਾਸੇ ਨੂੰ ਜਿਉਂ ਰਹੀ ਹੈ।
ਜੀ। ਜੀ।
ਇਹ ਤਿੰਨਾਂ ਚੀਜ਼ਾਂ ਦਾ ਜਦੋਂ ਸੁਮੇਲ ਹੁੰਦਾ, ਅਸੀਂ ਪੂਰਨ ਆਨੰਦਿਤ ਅਵਸਥਾ ਦੇ ਵਿੱਚ ਆਪਣੇ ਪੂਰੇ ਹੋਣੇ ਦੇ ਵਿੱਚ ਆ ਜਾਂਦੇ ਹਾਂ, ਆਪਣੇ ਸ਼ੁੱਧ ਰੂਪ 'ਚ ਹੋ ਜਾਂਦੇ ਹਾਂ।
ਹੂੰ
ਹੁਣ ਇਹ ਗੱਲ ਮੈਨੂੰ ਪਤਾ ਨਹੀਂ ਸਮਝ ਪੈਣੀ ਬਿਨਾਂ ਤਜਰਬੇ ਤੋਂ, ਹਨਾ?
ਜੀ ਜੀ ਜੀ।
ਪਰ ਐਨੀਵੇ ਚਲੋ ਸ਼ਾਇਦ ਕਈ ਇਸ ਰਾਹ ਪੈ ਜਾਂਦਾ ਸੁਣ।